ਲੈ ਲੈ ਮੇਰੀ ਉਂਗਲੀ ਜਿਹੀ। ਕਿਹੜੇ ਮਿੱਠਾ ਤਾਂ ਪਹਿਲਾਂ।
ਮੈਂ ਕਦੀ ਆਪਣੇ ਭਰਾ ਦਾ ਵੀ ਇੰਨਾ ਚਾਅ ਮਨਾਇਆ? ਕੱਟੀ ਜੀਤੋ ਦਾ ਤਾਂ ਚਾਅ ਏਦਾਂ ਮਨਾਉਂਦੇ ਆ ਜਿੱਦਾਂ ਬਹੁਤ।
ਲੈ ਕੜੇ ਪਕੌੜੇ ਲੈ ਲਿਆ ਫੜਾ।
ਬੋਤਲ ਮੰਮੀ ਦੀ ਆ।
ਓਏ ਮੇਰੀ ਬੋਤਲ ਹਰਾਮ ਦਿਆ।
ਓ ਮੰਮੀ, ਓ ਮੰਮੀ ਦੱਸੋ।
ਮੱਝ ਨਾ ਮਿਲੀ।
ਹਾਂ
ਮੇਰੀ ਇੱਕ ਗੱਲ ਸੁਣ ਲੈ ਗੋਪੀ, ਤੇਰੇ ਢੂਈ ਨੂੰ ਤੇਲ ਲਾ ਲਈ।
ਉਹਦਾ ਕੱਚਾ ਕੱਚਾ ਦੁੱਧ ਨੂੰ ਮਿੱਠਾ ਮਿੱਠਾ
ਮਿੱਠਾ ਆ।
ਮੈਂ ਥੱਪੜ ਮਾਰਨਾ।
ਲੈ। ਗੋਪੀ ਕਰਨ ਕੀ ਲੱਗਿਆ ਸਾਲਿਆ? ਹੈਂ
ਜਾ ਮੰਮੀ
ਹੈਂ, ਮੈਂ ਕਹਿੰਦਾ ਰਹਿਣ ਦੇ।
ਕੀ ਰਹਿਣ
ਹੈਂ, ਲਿਬੜ ਗਈ ਇੱਧਰ ਪਿੱਛੇ।
ਉਹ ਮਾਂ ਦੀ ਛਾਲਾ, ਆਇਆ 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 ਆਇਆ। ਲੈ ਲਾ ਮਾਮਾ, ਉਹ ਤਾਂ ਚਾਹੁੰਦੀ ਆ ਮੈਨੂੰ ਘੁਮਾਓ।
ਮਾਸੀ ਦੇ ਲੈ ਕੇ ਚੱਲੇ ਆ ਪ੍ਰਾਹੁਣੇ।
ਇਹ ਹਾਂ ਕੀ ਕਰਨ ਲੱਗੇ ਆ? ਓਏ ਹਾਂ ਕੀ ਕਰਨ ਲੱਗੇ ਆ?
ਪਤਾ ਨਹੀਂ ਇਹ ਖੋਲ ਕੇ ਲਿਆਇਆ।
ਓ ਸ਼ਰਮ ਕਰ ਗੋਪੀ, ਓ ਹਿਆ ਕਰ, ਤੇਰੀ ਮਾਂ ਮਿਲਣੀ ਨਹੀਂ ਤੇਰੀ।
ਉਹ ਪਹਿਲੇ ਇਹਨੇ ਮਿਲ ਜਾਣੀ ਆ
ਨਹੀਂ ਕਿੱਥੇ ਲੈ ਕੇ ਚੱਲੇ ਆ?
ਤੇਰੀ ਭੈਣ ਦੇ।
ਭੈਣ ਦੇ ਮਨੀ, ਮੈਂ ਨਹੀਂ ਜਾਣਾ ਫੇਰ। ਜੇ
ਤੂੰ ਨਾ ਜਾ,
ਫਿਰ ਉਹ ਯਾਰ ਮਿਲਾ ਕੇ ਲਿਆਉਣਾ ਉਹਨੂੰ।
ਇਹ ਪੁੱਠੇ ਕੰਮ ਕਰਨੇ ਤੇ ਮੈਂ ਨਹੀਂ ਜਾਣਾ।
ਉਹ ਮਿਲਾ ਕੇ ਲਿਆਉਣਾ ਤੇ ਪਿਆਰ ਆ।
ਮਾਸੀ ਇੱਥੇ ਆ ਕੇ ਮਿਲ ਲੂਗੀ।
ਚੱਲ ਵੇ, ਓਏ ਆਈ ਆ ਉਧਰੋਂ ਕੋ ਤੇਰੀ ਬੈਗ ਨੂੰ।
ਹੈਂ,
ਚੱਲ।
ਹਾਏ ਵੇ ਤੈਨੂੰ ਇਦਾਂ ਦੇ ਨੂੰ ਮਨੀ, ਸਾਰਿਆਂ ਨੇ ਦੁਨੀਆ ਦੇ ਨਾ ਪੁੱਠੇ ਕੰਮ ਇਹਦੇ ਹੈਗੇ ਕਿ ਨਹੀਂ ਮਨੀ, ਤੂੰ ਦੱਸ ਮੈਨੂੰ।
ਯੈਸ ਯੈਸ, ਇਹ ਚੱਲ, ਇਹ ਬਹਿ ਗਈ ਆਰਾਮ ਨਾਲ, ਬਸ ਇੱਥੇ ਬਹਿ ਜਾ।
ਹਾਏ ਹਰਾਮ ਦਾ ਕੁੱਤੇ ਦਾ ਹੱਡ ਨਾ ਹੋਵੇ ਤਾਂ ਜਿੰਨੇ ਪੁੱਠੇ ਕੰਮ ਇਹਦੇ ਲੈ।
ਕਹਿੰਦਾ ਮਾਸੀ ਦੇ ਲੈ ਕੇ ਜਾਣਾ ਇਹਨੂੰ।
ਮਾਸੀ ਦੇ ਲੈ ਕੇ ਜਾਣਾ ਤੇ ਮੈਂ ਨੀ ਜਾਣਾ, ਜਾਵੋ ਤੁਸੀਂ।
ਉਹ ਤੂੰ ਜਾਣਾ, ਚੱਲ ਬਹਿ ਜਾ।
ਹੈਂ,
ਏਸੀ ਲਾਓ। ਹਾਂ ਮਿੰਦਾ, ਸਾਨੂੰ ਕੀ ਪਤਾ, ਤੂੰ ਹੁਣ ਬਸ ਏਸੀ ਲਾਓ।
ਮਿੰਦਾ ਹੁਣ ਤੁਹਾਨੂੰ ਪਤਾ ਹੋਊ ਕਿੱਥੇ ਆ।
ਓ ਬਹਿ ਜਾ ਬਹਿ ਜਾ ਬਹਿ ਜਾ।
ਇਹ ਹੁਣ ਮੈਨੂੰ ਕੀ ਪਤਾ ਮਿੰਦਾ ਕਿੱਥੇ ਆ।
ਹਾਂ ਚਲੋ ਕੁੰਡਾ ਖੋਲ।
ਉਹ ਬੈਠ ਗਈ ਕਿੱਦਾਂ ਆਰਾਮ ਨਾਲ। ਮਨੀ ਕੋਈ ਸੰਗ ਹੈਗੀ ਉੱਦਾਂ ਸਾਨੂੰ? ਹੈਗੀ ਸੰਗ ਉੱਦਾਂ?
ਮੈਂ ਥੋੜੀ ਕੁਝ ਵੀ ਕੀਤਾ। ਅਬ
ਇੱਥੇ ਮਿਲ ਜੂ ਆ ਕੇ। ਲਾ ਕੇ ਇਹਨੇ ਕੰਮ ਕਰਿਆ ਕਰ। ਕੁੱਤੀ ਦਾ ਦੇਖ ਕਿੱਦਾਂ। ਵੇ ਮਿੰਦਾ ਹੈਗਾ ਅੰਦਰ?
ਉਹ ਮਿੰਦੇ ਨੂੰ ਛੱਡ, ਤੂੰ ਚੱਲ ਗੁੱਡੀ ਦੇ।
ਕੁੰਡੇ ਕਾਂਡੇ ਲਾ ਲਈਏ।
ਉਹ ਨਹੀਂ ਕੋਈ ਨਹੀਂ, ਤੂੰ ਮੈਂ ਚਲਾਵਾਂ ਗੱਡੀ।
ਵੇ ਇਹਨੂੰ ਨਾ ਲਿਜਾ, ਇਹਨੂੰ ਲਾ ਦੇ, ਮੈਂ ਫੇਰ ਜਾਣਾ।
ਕਦੀ ਅਸੀਂ ਤੇਰੇ ਭਰਾ ਨੂੰ ਕਿਹਾ ਕਿ ਨਹੀਂ ਲੈ ਕੇ ਜਾਣਾ ਨਾਲ? ਅਸੀਂ ਧੱਕੇ ਨਾਲ ਲੈ ਕੇ ਜਾਈਦਾ ਉਹਨੂੰ ਨਾਲ, ਧੱਕੇ ਨਾਲ ਬਿਠਾਉਣੀ ਆ ਤੂੰ ਸਾਡੇ, ਜੇ ਅਸੀਂ ਵੀ ਪਿਆਰ ਨਾਲ ਰੱਖੇ ਹੋਆ।
ਹਰਾਮ ਦੇ ਲੈ ਕੇ ਕਿੱਥੇ ਜਾਂਦੇ ਆ ਇਹਨੂੰ? ਇਹਨੂੰ ਕਿੱਥੇ ਲਿਜਾਣਾ?
ਇਹ ਲੈ ਜਾਣਾ ਤੇਰੀ ਭੈਣ ਦੇ ਬੇਬੀ ਡੋਲ ਦੇ ਮਿਲਾ ਕੇ ਲਿਆਉਣਾ।
ਹਾਏ ਬੇਰਹਾਮ ਦਿਆ, ਆ ਜਾ ਕੁੰਡਾ ਲਾ ਲਾ।
ਨਿਊ ਬੇਬੀ ਘਰ ਦੇ ਵਿੱਚ ਆਇਆ, ਆਪਾਂ ਬੇਬੀ ਡੋਲ ਨਾਲ ਨਹੀਂ ਮਿਲਾਉਣਾ। ਆ ਕੁੰਡਾ ਲਾ ਲੈ, ਇਹ ਜੈਟਸ
ਆ ਦੇ ਲੈ ਪੁੱਠੇ ਕੰਮ ਬੈਠੀ ਰਹਿ ਕਿੱਦਾਂ
ਬਸ ਮੇਰਾ ਛੋਟਾ ਜਿਹਾ ਪੁੱਤ ਸੌਂ ਜਾ, ਹੁਣ ਏਸੀ ਲੱਗ ਗਿਆ ਆ। ਚੱਲ ਕੁੰਡਾ ਭੇੜ ਦੇ।
ਕੱਟੀ ਬੈਠੀ ਦੇ ਕਿੱਦਾਂ।
ਓ ਯਾਰ ਤੂੰ ਕੱਟੀ ਛੱਡ, ਕੁੰਡਾ ਭੇੜ।
ਕੱਟੀ ਦੇ ਏਦਾਂ ਕਹਿ ਦਿੰਦੀ ਆ ਜਿੱਦਾਂ ਮਾਮੀ ਦੇ ਨਿਆਣਾ ਹੋਇਆ ਹੁੰਦਾ।
ਆਰਾਮ ਦੇ, ਤੁਹਾਡੀ ਮਾਮੀ ਦੇ, ਸਾਡੀ ਮਾਮੀ।
ਇੰਨੀ ਤਾਂ ਕਦੀ ਸੇਵਾ ਇਹਦੇ ਭਰਾ ਦੀ ਨਹੀਂ ਹੋਈ ਹੋਣੀ ਜਿੰਨੀ ਅਸੀਂ ਕੱਟੀ ਦੀ ਕਰਨ ਲੱਗੇ ਆ।
ਉਹ ਮੈਂ ਤਾਂ, ਹਾਂ, ਕਿਹੜੀ ਗੱਲ ਵਾ? ਭਰਾ ਨੂੰ ਕਾਹਤੇ ਵਿੱਚ ਲੈ ਕੇ ਆਉਂਦੇ? ਨਹੀਂ ਮਨੀ, ਮੈਨੂੰ
ਇਹ ਲੈ ਕੇ ਕਾਹਤੇ ਆਇਆ? ਇਹਦਾ ਦਿਮਾਗ ਖਰਾਬ ਹੈ।
ਕਾਹਤੇ ਲੈ ਕੇ ਆਏ ਮੈਨੂੰ?
ਇਹ ਕਾਹਤੇ ਲੈ ਕੇ ਆਇਆ ਮੈਨੂੰ ਇਹਦਾ
ਜੇ ਨਾ ਮੱਝ ਨਾ ਮਿਲੀ।
ਹਾਂ।
ਮੇਰੀ ਇੱਕ ਗੱਲ ਸੁਣ ਲੈ ਗੋਪੀ, ਤੇਰੇ ਢੂਈ ਨੂੰ ਤੇਲ ਲਾ ਲਈ।
ਉਹਦਾ ਕੱਚਾ ਕੱਚਾ ਦਿਲ ਕਰਦਾ, ਪਾਣੀ ਬਣਾਉਣ ਲੱਗਾ।
ਤੈਨੂੰ ਮੈਂ ਹੁਣ ਦੱਸ।
ਉਹ ਬੋਤਲ ਮੰਮੀ ਦੀ ਆ।
ਓਏ ਮੇਰੀ ਬੋਤਲ ਹਰਾਮ ਦਿਆ।
ਉਹ ਮੰਮੀ ਦੀ ਬੋਤਲ।
ਮੈਨੂੰ ਗੋਪੀ, ਮੈਨੂੰ ਉਹ ਗੱਡੀ ਮੇਰੀ ਬੋਤਲ ਫੜਾ ਦੇ।
ਉਹਨੂੰ ਉਲਟੀ ਆਉਂਦੀ ਆ। ਉਹ ਮੈਨੂੰ ਲੱਗ ਗਿਆ ਪਤਾ, ਉਹਦਾ ਕੱਚਾ ਕੱਚਾ
ਮੈਂ ਤੈਨੂੰ ਤੇ ਲੈ ਕੇ ਦੇਣੀ ਪੈਣੀ, 1500 ਦੀ ਬੋਤਲ ਵਾ।
ਯਾਰ ਕੱਲੀ ਕੱਲੀ ਚੀਜ਼ ਦਾ ਰੇਟ ਤੈਨੂੰ ਚੇਤਾ ਹੁੰਦਾ, ਇੰਨਾ ਲੱਗੇ ਲਾਲੇ ਨੂੰ ਨਹੀਂ ਹੋਣਾ ਆਪਣੀ ਹੱਟੀ ਪਏ ਦੇ ਸੌਦੇ ਦਾ ਜਿੰਨਾ ਤੈਨੂੰ ਚੇਤਾ ਆ।
ਹਾਂ, ਮੈਨੂੰ ਚੇਤਾ।
ਘਰ ਚ ਕੱਲੀ ਕੱਲੀ ਚੀਜ਼ ਦਾ ਜਾ।
ਮੈਂ ਬੋਤਲ, ਮੈਂ 1500 ਦੇਣਾ ਪੈਣਾ, ਇਹ ਸੋਚ ਲਾ।
ਏਦਾਂ ਕਰ ਨਾ, ਪਹਿਲਾਂ ਆਪਣੇ ਮੂੰਹ 'ਚ ਪਾ ਲਾ ਪਾਣੀ, ਫੇਰ ਉਹਦੇ ਮੂੰਹ 'ਚ ਪਾ ਦੇ।
ਕੱਟੀ ਦੇ।
ਨਹੀਂ, ਨਹੀਂ, ਏਦਾਂ ਨਹੀਂ।
ਕੱਟੀ ਦੇ ਮੂੰਹ 'ਚ ਪਾ।
ਮੇਰਾ ਟਰੂ ਲਵ ਆ, ਮੈਂ ਸਾਂਭ ਕੇ ਰੱਖਿਆ ਮੇਰਾ।
ਮੇਰੀ ਬੋਤਲ ਦੇ ਬੇਟੇ, ਬੋਤਲ ਫੜਾ ਦੇ।
ਉਹਨੂੰ ਪਾਣੀ ਪੀ ਲੈਣ ਦੇ।
ਗੋਪੀ, ਮੈਂ ਤੇਰੇ ਤੋਂ 1500 ਕਢਾਉਣਾ, ਮੈਂ ਤੈਨੂੰ ਹੁਣ ਦੱਸ ਦਿੱਤਾ।
ਇਹ ਕੀ ਹੋਇਆ?
ਨਹੀਂ, ਮੇਰੀ ਕੋ ਬੋਤਲ। ਪਹਿਲੀ ਗੱਲ ਤਾਂ ਇਹਨੂੰ ਲਿਆਉਣ ਨੂੰ ਕਿਹਾ ਸੀ ਇਹਨੂੰ ਪਹਿਲਾਂ ਦੱਸ।
ਯਾਰ ਮੇਰੀ ਗੱਲ ਸੁਣ, ਪਹਿਲੀ ਗੱਲ।
ਇਹਨੂੰ ਲਿਆਉਣਾ, ਮੈਨੂੰ ਕਾਹਤੇ ਲਿਆਂਦਾ?
ਯਾਰ ਤੇਰੇ ਭਰਾ ਨੂੰ ਨਹੀਂ ਇਹੀ ਲਿਆਉਂਦੇ, ਉਹਨੂੰ ਨਹੀਂ ਇਹੀ ਚੱਲਦੇ।
ਘਰ ਦਾ ਸਦੱਸ ਆ।
ਇਹ ਵੀ ਆਪਣੇ ਘਰ ਦਾ ਸਦੱਸਿਆ ਆ। ਹੁਣ ਇਹ ਵੀ ਜਾਇਆ ਕਰੂਗੀ ਕਿਤੇ। ਹੁਣ ਜਾਣਾ ਇਹਨੇ ਅਲਾਂਟੇ ਮਾਲ ਚੰਡੀਗੜ੍ਹ।
ਸ਼ਰਮ ਕਰ, ਗਾਂਹ ਗਾਂਹ ਵੱਡੀ ਹੋਣੀ ਆ, ਗੱਡੀ 'ਚ ਬਹਿਣ ਜੋਗੀ ਹੋ ਜਾਣ ਤਾਂ।
ਇਹ ਕੀ ਹੋਇਆ? ਸੀਟਾਂ ਕਢਾ ਦੇਵਾਂਗੇ ਗੱਡੀ ਦੀਆਂ ਬਾਹਰ।
ਤੁਸੀਂ ਇਹ ਸੋ ਕਰੋ, ਗਾਂਹ ਗਾਂਹ ਸਾਡੀ ਗੱਡੀ ਵੱਡੀ ਹੋਵੇ।
ਗੱਡੀ ਤਾਂ ਵੱਡੀ ਆ ਤੇ ਰੁੱਕ ਦੀ ਆ, ਚੱਲ ਬਿਠਾ ਲਈ ਤੂੰ।
ਉਹ ਜਾਨ ਪਾਣੀ ਮੰਗਦੀ ਆ, ਉਹ ਦੇ ਲੈ।
ਪਰ ਇਹ ਗੱਲ ਇਹ ਦੁਨੀਆ ਤੋਂ ਜੱਗੋ ਬਾਹਰ ਕੰਮ ਕਰਦਾ।
ਜੀਤੋ, ਪਾਣੀ ਪੀਣਾ? ਐਕਸਕਿਊਜ਼ ਮੀ, ਉਹਨੂੰ you are calling now Jeeto. ਕੀ ਕਹਿਣਾ?
ਜੀਤੋ।
ਜੀਤੋ।
ਬੋਤਲ
ਜੀਤੋ ਜੀ।
ਹਾਂ, ਜੀਤੋ, ਇਹ ਦੇ ਲਾ।
ਦੇ ਮੇਰੀ ਬੋਤਲ, ਉਹਦੇ ਬੋਤਲ ਫੜਾ ਦੇ ਮੇਰੀ ਗੋਪੀ।
ਮੈਂ ਪੀ, ਜੀਤੋ ਪਾਣੀ ਪੀਣਾ?
ਉਹ ਏਸੀ 'ਚ ਬੈਠੀ ਆ, ਉਹਨੂੰ ਪਿਆਸ ਲੱਗਣੀ ਆ।
ਪੂਰਾ ਨਜ਼ਾਰਾ ਆਉਂਦਾ ਉਹਨੂੰ।
ਤੇ ਫੜਾ
ਏਸੀ ਦੇ ਵਿੱਚ ਬਹਿ ਕੇ ਅੱਜ ਤਾਂ ਪਰੀਆਂ ਯਾਦ ਆਉਂਦੀਆਂ ਹੈ ਨਾ। ਜੀਤੋ, ਜੀਤੋ ਪਾਣੀ ਪੀਣਾ? ਆਈ ਪੀਣਾ। ਉਹ ਜੀਤੋ ਦਾ ਸਿਰ ਘੁਮਾਇਆ, ਇਹ ਨੀ ਪੀਣਾ।
ਭਲਾਈ ਹੁਣ ਮਾਸੀ ਤੋਂ ਲੈ ਕੇ ਇਹਨੂੰ।
ਹਾਂ, ਉਹ ਜੋ ਹੈਗੀ ਬੋਤਲ ਉਹਦੇ ਕੋਲ ਦੂਜੀ ਜਿਹੜੀ ਛੋਟੇ ਬੱਚਿਆਂ ਵਾਲੀ ਹੁੰਦੀ ਆ। ਲਾ ਮਾੜਾ ਜਿਹਾ ਗੁੱਡੀ ਨੂੰ ਫੋਨ ਲਾ, ਹੁਣੇ ਲਾ। ਹੈਲੋ ਗੁੱਡੀ, ਸਾਡੀ ਮੱਝ ਜੇ ਆਉਂਦੀ ਆਉਂਦੀ ਉਹ ਕੱਟੀ ਭੁੱਖ ਲੱਗ ਸਕਦੀ ਹੈ, ਇਹਨੂੰ ਦੁੱਧ ਪਿਲਾਉਣਾ, ਸ਼ੀਸ਼ੀ 'ਚ ਇੱਕ ਬੋਤਲ ਲਿਆਓ।
ਜਿਹੜੇ ਕੰਮ ਕਰਦਾ ਪੁੱਠੇ ਹੀ ਕਰਦਾ, ਸਿੱਧੇ ਤਾਂ ਕਰਨੇ ਨਹੀਂ।
ਛੋਟੇ ਜਿਹੇ ਮਹਿਮਾਨ ਆ, ਉਹਨਾਂ ਨੂੰ ਭੁੱਖ ਵੀ ਲੱਗ ਸਕਦੀ ਹੈ ਦੁੱਧ।
ਨਹੀਂ, ਉਹਨੂੰ ਦੁੱਧ ਪਿਲਾਈ ਜਾ ਕੇ।
ਜ਼ਰੂਰ, ਗੱਲੇ ਕੋਈ ਨਹੀਂ।
ਉਹਨੀ ਭੁੱਖ ਲੱਗ ਗਈ ਹੋਣੀ ਉਹਨੂੰ।
ਇਹ ਪਤਾ ਨਹੀਂ ਕਿਹੜੀਆਂ ਮੂੰਹ ਤੋਂ ਲੱਤਾਂ ਘਟਾਉਂਦੀ ਹੈ ਜਿਹੜੀ ਫੋਨ ਨਹੀਂ
ਮੈਂ ਚਪੇੜ ਮਾਰਨੀ ਮੂੰਹ ਤੇ।
ਚੱਕ, ਹੈਲੋ ਬੇਬੀ ਡਾਲ।
ਮਾਸੀ ਜੀ ਕਹਿ।
ਮੇਨ ਪੁਆਇੰਟ ਦਾ ਫੋਨ। ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਮਾਸੜ ਜੀ, ਪੈਰੀਂ ਪੈਨਾ। ਹਾਂਜੀ, ਮਾਸੀ ਜੀ ਕਿੱਧਰ ਗਏ? ਕਰਾਇਓ ਗੱਲ।
ਦੇਖਿਆ, ਮੈਂ ਕਿਹਾ ਸੀ ਨਾ ਮਾਸੜ ਤੋਂ ਲੱਤਾਂ ਘਟਾਉਂਦੀ ਆ।
ਮੈਂ ਥੱਪੜ ਮਾਰਾਂ ਐਵੇਂ। ਅੱਛਾ।
ਹਾਂਜੀ, ਠੀਕ ਆ, ਤੁਸੀਂ ਸੁਣਾਓ?
ਚੱਜ ਨਾਲ ਬੋਲ ਤਾਂ, ਤੂੰ ਕੀ ਆ?
ਇਹਦਾ ਮਾਸਟਰ ਆ ਗਿਆ।
ਹਾਂ, ਸਤਿ ਸ੍ਰੀ ਅਕਾਲ ਭੈਣ। ਸਾਡੇ ਨਾਲ ਛੋਟਾ ਜਿਹਾ ਮਹਿਮਾਨ ਆ ਰਿਹਾ ਆ, ਉਹਦੇ ਲਈ ਦੁੱਧ ਲਈ ਬੋਤਲ ਦਾ ਇੰਤਜ਼ਾਮ ਕਰੋ। ਦੁੱਧ ਵਾਲੀ ਬੋਤਲ ਦਾ ਇੰਤਜ਼ਾਮ ਕਰੋ ਕਿਤੇ ਨਾ ਕਿਤੇ, ਸੌਂਫ ਜਵੈਣ ਪਾ ਕੇ। ਹਾਂ, ਨਾਲੇ ਗਾਂ ਦਾ ਦੁੱਧ ਪਿਲਾਉਣਾ, ਮੱਝ ਦਾ ਨਹੀਂ, ਮੱਝ ਦਾ ਇਹ ਆਪਣੀ ਮਾਂ ਦਾ ਹੀ ਪੀਂਦੀ ਆ। ਹਾਂ, ਗਾਂ ਦਾ। ਹਾਂ, ਬੱਕਰੀ ਦਾ ਨਾ ਲਿਆਇਓ। ਚੱਲ ਆ ਗਏ ਅਸੀਂ, 5 ਮਿੰਟਾਂ 'ਚ ਤੇਰੇ ਕੋਲ ਪਹੁੰਚ ਚੱਲੇ, ਅਸੀਂ ਬੰਗੀ ਆ ਗਏ ਆ। ਗੱਲ ਕਰਨੀ। ਹੈਲੋ ਜੀ, ਕਹਿ you calling now baby doll Jeeto. Hello Jeeto, ਆ ਲੈ ਲੈ। ਕਹਿ ਜੀਤੋ। ਮੀਤੋ ਨਹੀਂ, ਜੀਤੋ। ਮੀਤੋ ਤੇਰੀ ਭੈਣ ਗੁੱਸਾ ਕਰ ਜੂ, ਮੀਤੋ ਨਾ ਕਹਿ, ਤੇਰੀ ਭੈਣ ਗੁੱਸਾ ਕਰ ਜੂ।
ਉਹਦੀ ਵੀ ਚਾਚੀ ਆ।
ਜੀਤੋ ਕਹਿ, ਜੀਤੋ, ਮੀਤੋ ਤੇਰੀ ਚਾਚੀ ਆ। ਹੈਂ? ਅੱਛਾ, ਮੈਂ ਕਰਿਆ ਮੀਤੋ, ਉਹ ਤਾਂ ਅੱਗੇ ਸਵੇਰ ਦੀ ਕਹਿੰਦੀ ਐ ਮੇਰੀ ਮਾਂ ਆਈ ਐ, ਤੂੰ ਤਾਂ ਲਾ ਲਾ ਦੇਖਦਾ। ਕਿੱਡਾ ਮੈਂ ਤੁਹਾਡਾ ਮਰੱਬਾ ਸਾਂਭਣਾ ਯਾਰ। ਮੈਂ ਉਧਰ ਦੀ ਕਿਤੇ ਬਾਲਟੀ ਖੜਕ ਜਵੇ, ਆਹੋ ਮੇਰੀ ਮਾਂ ਮੰਜੇ ਤੇ ਪਈ ਐ, ਤੂੰ ਤਾਂ ਤਾਂ ਬਾਲਟੀ ਚੱਕ ਕੇ ਮਾਰੀ। ਭੈਣ, ਏਦਾਂ ਤਾਂ ਸੌਂਤਣਾ ਵੀ ਨਹੀਂ ਲੜਦੀ ਜਿੱਦਾਂ ਇਹ ਮੇਰੇ ਨਾਲ ਕਰਦੀ ਆ ਯਾਰ।
ਇਹ ਭੈਣ ਮੇਰੇ ਨਾਲ ਲੱਗਦਾ।
ਲੈ, ਆ ਮੇਰੇ ਨਾਲ ਲੱਗਦਾ। ਕੱਲ ਪਰਸੋਂ ਦੀ ਮਾਂ ਆਈ ਆ, ਜੇ ਮੈਂ ਕਿਤੇ ਨਾ ਮਾੜਾ ਜਿਹਾ ਕਿਤੇ ਚੱਲ ਜਾਵਾਂ ਬਾਥਰੂਮ, ਕੁੰਡਾ ਖੜਕਾਉਣ, ਹਾਂ ਮੇਰੀ ਮਾਂ ਬਾਥਰੂਮ ਗਈ ਹੈ, ਤੂੰ ਤਾਂ ਤਾਂ ਗਿਆ, ਜਾਣ ਕੇ ਗਿਆ, ਚੱਲ ਜਾਣਾ ਭਰਾਵਾ ਅਗਲੇ ਨੇ ਆਪਣੇ ਘਰ। ਆਹ ਤਾਂ ਤੁਹਾਡੇ ਚੱਜ ਆ। ਆ ਗੱਲ ਕਰ ਜੀਤੋ, ਜੇ ਚੁੱਕ ਕੇ ਜੀਤੋ ਇਰੀਟੇਟ ਹੋ ਰਹੀ ਹੈ ਤੇਰੀ ਆਵਾਜ਼ ਸੁਣ ਕੇ। ਬਾਏ। ਚੱਕ।
ਬਾਂਦਰ ਜਿਹਾ, ਕੋਈ ਕੰਮ ਨਾ ਕੋਈ।
ਨੀ ਮੇਰੀ ਜੀਤੋ ਆਈ, ਨੀ ਨਾਨੋ।
ਆਇਆ, ਆਇਆ।
ਨੀ ਮੇਰੀ ਜੀਤੋ ਆ ਗਈ ਜੀ। ਕਹਿ ਲੈਂਦੀ ਆ ਮੈਨੂੰ ਤੇਲ ਚੋ ਲੈਂਦੇ, ਲੈ ਮੇਰੀ ਮੂੰਗੜੀ ਜਿਹੀ। ਕਿਹੜੇ ਮਿੱਠਾ ਤਾਂ।
ਨਹੀਂ, ਕਦੀ ਆਪਣੇ ਭਰਾ ਦਾ ਵੀ ਇੰਨਾ ਚਾਅ ਮਨਾਇਆ? ਕੱਟੀ ਜੀਤੋ ਦਾ ਤਾਂ ਚਾਅ ਏਦਾਂ ਮਨਾਉਂਦੇ ਆ ਜਿੱਦਾਂ ਬਹੁਤ।
ਕੜੇ ਪਕੌੜੇ ਲੈ ਲਿਆ, ਫੜਾ ਲਿਆ।
ਉਹ ਉਹਦਾ ਮੂੰਹ ਮਿੱਠਾ ਕਰਦਾ, ਕੌੜਾ ਕਰਦਾ।
ਨਹੀਂ, ਮੇਰੀ ਗੱਲ ਸੁਣ, ਹਾਰ ਪਾਉਂਦੇ ਆ।
ਆ ਕਿਹਦੀ ਫੋਟੋ ਤੋਂ ਹਾਰ ਲਾਇਆ ਆ?
ਕਦੀ ਆਪਣੇ ਸਾਲੇ ਦਾ ਵੀ ਇੰਨਾ ਚਾਅ ਕੀਤਾ ਜਿੰਨਾ ਜੀਤੋ ਦਾ ਖੁਸ਼ ਹੋਇਆ ਆ? ਹੈ ਮਾਸੀ?
ਉਹਦਾ ਕੀਤਾ ਵਿਚਾਰੇ ਦਾ। ਉਹ ਕਹਿੰਦਾ ਹੁੰਦੇ ਆ ਗਰੀਬ। ਲੈ ਨੀ ਮੰਨਦੇ। ਅੰਦਰ, ਅੰਦਰ ਲੈ ਕੇ ਆਉਣੀ ਆ।
ਹੋਰ ਮਾਸੜਾ ਕਿੱਦਾਂ?
ਓਏ ਅੰਦਰ, ਓ ਗਰਮੀ ਲੱਗਦੀ ਆ।
ਤੇ ਸ਼ੀਸ਼ੇ ਭੰਨਦੇ ਨੇ।
ਓਏ ਓ ਮੇਰੀ ਗੱਲ ਸੁਣ। ਓ ਅੰਦਰ ਜਾਂਦੇ ਆ।
ਬਹਿ ਜਾ ਇੱਥੇ, ਬਹਿ ਜਾ ਇੱਥੇ।
ਇੱਥੇ ਬਹਿ ਜਾ, ਕਿਸੇ ਦਾ ਟੌਮੀ ਲਿਆਂਦਾ ਜਿਹੜਾ ਇੱਥੇ ਬਹਿ ਜਾ ਕਹਿੰਦੀ।
ਆ ਲੈ, ਆ ਲੈ।
ਮਾਸੀ ਕਿੱਦਾਂ?
ਜੀਤਾ, ਪਕੌੜੇ ਖਾ ਲੈ।
ਲਓ ਮਨੀ।
ਮਾਸੀ ਛੋਟੀ ਲੈ ਕੇ ਆਈ ਆ।
ਦੇ ਲਾ।
ਇਹ ਉੱਥੇ ਲੈ ਜਾ।
ਆ ਵੀ ਲੈ ਆ।
ਓਏ, ਉਹ ਸ਼ੈੱਡ ਥੱਲੇ ਲੈ ਜਾ।
ਇੱਥੇ ਬੈਠੂਗੀ।
ਮੂਤ ਕਰ ਦੇਣਾ।
ਫੇਰ ਕੀ ਹੋਇਆ?
ਕਰ ਲੈਣ ਦੇ, ਕਰ ਲੈਣ ਦੇ।
ਕਰ ਲੈਣ ਦੇ ਕਹਿੰਦੀ।
ਮਾਸੜ ਦੇ ਨਾਲ।
ਆ ਬੰਦ ਕਰੀਂ ਗੋਪੀ।
ਹੈਂ? ਪਾਵੇ ਨਾ ਬੰਦ। ਇੱਕ ਮਿੰਟ ਆ ਫੇਰਾ ਮਨਿੰਦਰ ਕਹਿੰਦੇ ਕਿ ਇਹਦੇ ਘਰ ਪਾ ਆਇਆ। ਇਹ ਸਾਲਾ ਬੰਦ ਕਿੱਥੋਂ ਹੁੰਦਾ? ਟੀਵੀ। ਕਰੋ ਬੰਦ।
ਉੱਥੇ ਹੋਣਾ।
ਹਾਂ, ਦੇ ਪਰੇ।
ਮਾਸੀ ਜੀਤੋ ਦਾ ਕੁੱਖਾਂ ਨਿਕਲੀਆਂ ਵਿਚਾਰੀ ਦੀਆਂ।
ਨਿਕਲੀਆਂ, ਦੁੱਧ ਲੈ ਕੇ ਆ, ਭੁੱਖ ਲੱਗ ਗਈ। ਤੇ ਤੂੰ ਨਾ ਕਦੀ ਕੁਛ ਕਰੀਂ, ਆਰਡਰ ਹੀ ਮਾਰੀਂ।
ਆ ਦੇ ਦੁੱਧ ਹੀ ਲੈ ਕੁੜੇ।
ਇਹ ਆ, ਅਸੀਂ ਨਾਲੇ ਲਿਆ, ਬੋਤਲ ਲਿਆ ਜੀ।
ਆ ਲੈ, ਮਟਰੀ ਖਾ ਲਾ ਤੂੰ।
ਕੈਨੀ ਨੂੰ ਹੱਥ ਲਾ ਕੇ ਦੇਖਦੀ ਭਰੀ ਆ।
ਖਾ ਲਾ।
ਓਏ ਟਾਣਾ ਨਹੀਂ, ਮੇਰੇ ਦਾ ਹੱਥ ਦੂਜੇ, ਤੂੰ ਇਹਦੇ ਲਈ ਦੁੱਧ ਲਿਆ, ਕਿੱਥੇ ਸ਼ੀਸ਼ੀ?
ਕਿਤੇ ਬਹੁਤ ਹੀ ਨਸਲ ਦਾ ਲਿਆਂਦਾ, ਹੱਥ ਲਾ ਲਾ ਦੇਖਦੇ ਆ।
ਲੈ, ਇਹ ਪੂਰੀ ਆ, ਮੋੜਾ ਤੇ ਝੋਟੀ ਦਾ ਆ ਇਹ। ਸ਼ੌਕ ਨਾਲ ਰੱਖੀ ਆ ਕਬੂਤਰੀ।
ਭਾਈ, ਜਿੰਨੇ ਦੁਨੀਆ ਦੇ ਪੁੱਠੇ ਕੰਮ ਇਹਦੇ ਹੀ ਆ।
ਓ ਯਾਰ।
ਕੱਟੀ ਲੈ ਨਾਲ।
ਏਦਾਂ ਹੀ ਹੁੰਦੀ ਆ।
ਤੁਸੀਂ ਹੁਣ ਪਰੇ ਹੋ ਜਾਓ।
ਅੱਛਾ।
ਅਸਲ ਦੇ ਕਰਦੇ।
ਲੈ ਆ। ਹੈ ਮੰਨਦੀ ਮਾੜਾ ਵੀ ਓਪਰਾ। ਜਮਾ ਫੀਲ ਨਹੀਂ ਇਹਨੂੰ ਹੈਗਾ।
ਹੁਣ ਇਹ ਨਾ ਮੱਝ ਰੱਖ ਲੈਣਾ।
ਹਾਂ, ਇਹਨੂੰ ਓਦਾਂ ਹੀ ਸ਼ੌਂਕ ਜਿਹਾ ਜਾਗ ਜਾਂਦਾ ਆ। ਲਿਆ ਛੇਤੀ, ਅਗਲੀ ਭੁੱਖੀ ਆ। ਦੁੱਧ ਪਿਲਾਉਂਦੇ ਨੇ ਯਾਰ, ਵਿਚਾਰੀ ਭੁੱਖੀ ਆ। ਲੈ ਲੈ, ਲੈਣਾ ਦੇਣਾ ਕੀ ਆ ਇੱਥੇ?
ਅੱਛਾ, ਬੋਤਲ ਸੱਚੀ ਚੱਕੀ ਆਉਂਦੀ ਆ।
ਮੈਂ ਕਿਹਾ ਸੀ ਉਹਨੂੰ ਇੰਤਜ਼ਾਮ ਕਰਕੇ ਰੱਖੋ।
ਹਾਂ।
ਭੁੱਖ ਲੱਗੀ ਆ ਉਹਨੂੰ। ਆਪ ਤਾਂ ਤੁਸੀਂ ਭੈਣ ਚਾਰ ਪੰਜ ਪਕੌੜੇ ਚੱਕ ਲੈ ਆਉਂਦੀਆਂ ਨੇ।
ਆ ਬੋਤਲ ਕਿੱਥੋਂ ਲੈ ਲਈ ਤੂੰ? ਹਾਂ।
ਲਿਆ, ਲਿਆ।
ਇਹ ਤਾਂ ਕੁੜੀ ਦੀ ਤਾਂ ਨਹੀਂ?
ਨਾ, ਬਹੁਤ ਚਿਰ ਦੀ ਪਈ ਆ। ਲੈ। ਉਹ ਕੱਚੀ ਲੱਸੀ, ਉਹ ਬਹੁਤੀ ਨਹੀਂ ਹਜੇ ਪੁਰਾਣੀ।
ਇਹਨੂੰ ਮਾੜਾ ਮੂਹਰੇ ਮਿੱਠਾ ਜਿਹਾ ਕਰ ਦੇ ਦੁੱਧ ਨੂੰ।
ਮਿੱਠਾ ਆ।
ਮੈਂ ਥੱਪੜ ਮਾਰਨਾ।
ਲੈ, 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 ਲੈ।
ਏਦਾਂ ਪੀ ਲਊਗੀ।
ਪੀ ਲਊਗੀ।
ਪੀ ਲਾ, ਪੀ ਲਾ। ਜੀਤਾ ਪੀ ਲਾ, ਜੀਤਾ ਪੀ ਲਾ।
ਜੇ ਦੁੱਧ ਮੂੰਹ ਲੱਗਣਾ ਪੀ ਉਹਨੂੰ ਪਤਾ ਲੱਗਣਾ।
ਲੈ। ਇਹਨਾਂ ਨਹੀਂ, ਇਹ ਵਧੀਆ ਨਹੀਂ ਹੈਗੀ, ਇਰੀਟੇਟ ਕਰ ਰਹੀ ਹੈ।
ਮੈਂ ਹੁਣ ਦੁਕਾਨ ਕਰਦੀ।
ਵੱਡੀ ਲਿਆ ਇਹਦੇ ਮੂਹਰੇ ਏਡੀ।
ਤੁਸੀਂ ਨਿਆਣੇ ਪਾਲੇ ਨਹੀਂ ਕਦੀ?
ਤੁਸੀਂ ਨਿਆਣੇ ਪਾਲੇ ਨਹੀਂ ਕਦੀ?
ਪਾਲੇ ਆ।
ਫੇਰ ਉਦੋਂ ਦਾ ਕਹਿ ਦਿੰਦੀ ਆ, ਮੈਂ ਕਮਲ ਨੂੰ ਬੜੀਆਂ ਥਾਂ ਖਲਾ ਖਲਾ ਤੋਰਿਆ ਸਕੂਲਾਂ ਦੇ, ਇਹਨਾਂ ਵਾਰ ਨੂੰ ਤੁਹਾਨੂੰ ਕੋ ਦੀਂਹਦਾ ਨਹੀਂ।
ਉਹ ਏਦਾਂ ਪੀਂਦਾ ਨਹੀਂ ਸੀ ਦੁੱਧ, ਚੁੰਘਦਾ।
ਇਹ ਮਾੜਾ ਪੀ ਕੇ ਦੇਖ ਤਾਂ। ਉਹ ਪੀ ਕੇ ਦੇ। ਨਾ। ਮਾੜਾ ਜਿਹਾ ਪੀ ਕੇ ਦੇਖ। ਓਏ, ਸੋ ਮਿੱਠਾ ਕਰ ਦੇ ਪੀ ਕੇ।
ਨਹੀਂ, ਕੱਲ੍ਹ ਕਿੱਥੇ ਗਈ ਸੀ, ਇਹ ਦੱਸ ਪਹਿਲਾਂ ਤੂੰ।
ਝੂਠ ਬੋਲ ਕੇ।
ਆ ਵੀ ਝੂਠ ਬੋਲਦਾ ਪ੍ਰਾਹੁਣਾ ਤੇਰਾ ਵੀ।
ਮੈਂ ਮਹਿਸੂਸ ਕਰਨ ਚੱਲੀ।
ਹੈਂ? ਮੈਂ ਕੀਤਾ।
ਬਿਲਕੁਲ ਨਹੀਂ।
ਰਮਾਂਡਾ ਕਹਿੰਦੀ, ਕਹਿੰਦੀ ਮੈਂ ਰਮਾਂਡਾ ਕਹਿੰਦੀ ਆ, ਰਮਾਂਡਾ ਗਈ ਸੀ ਸ਼ਾਪਿੰਗ ਕਰਨ।
ਭੈਣ ਨੂੰ, ਉਹ ਭੈਣ ਨੂੰ ਨਾ ਦੱਸਿਓ ਕੋਈ ਵੀ, ਉਹ ਤੋਂ ਝੂਠ ਬੋਲਿਆ ਨਾ।
ਕੀ ਕਹਿੰਦੀ ਭੈਣ ਨੂੰ?
ਉਹ ਤੋਂ ਝੂਠ ਬੋਲਿਆ ਨਾ, ਭੈਣ ਤੋਂ ਝੂਠ ਬੋਲਿਆ ਨਾ। ਹੈਂ? ਆਹ ਦੁੱਧ ਲਿਆਓ, ਇਹ ਸਹੀ ਨਹੀਂ ਹੈਗਾ, ਠੰਡਾ ਕਰਕੇ ਲਿਆਓ ਇਹਨੂੰ।
ਉਹ ਪਲਾਉਣਾ, ਏਦਾਂ ਪੀ ਲੈਂਦੇ, ਏਦਾਂ ਪੀਂਦੇ ਆ।
ਆਹੋ, ਠੰਡਾ ਕਰਕੇ ਲਿਆ, ਫੇਰ ਪੀਣਾ ਇਹਨੇ। ਲਿਆ ਦੇ ਯਾਰ, ਲੈ ਇਹਨੂੰ ਦੂਜੀ ਤਰ੍ਹਾਂ ਦੇ ਇੱਕ ਥੋੜੀ ਜਿਹੀ।
ਆਹ ਬੜੇ ਵਧੀਆ ਬਣਾਏ ਮਾਸੀ।
ਬੋਤਲ ਦੇ, ਉਹਦੇ ਵਿੱਚ।
ਆਹ ਬੜੇ ਸਵਾਦ ਆ।
ਮੈਂ ਤੇ
ਓਏ ਇਹਨੂੰ ਪਾ ਕੇ ਲਿਆ ਕਾ, ਇਹ ਤੇ ਕਿੱਡੀ ਮਾਸਟਰ ਸ਼ੈਫ
ਨਹੀਂ, ਉਹ ਗੱਲ ਸੁਣ, ਗੱਲ ਸੁਣ, ਆਹ ਉੱਪਰੋਂ ਖੋਲ ਲੈ, ਏਦਾਂ ਪਿਲਾ ਦੇ।
ਉਹ ਆ ਐਡਾ ਮੂੰਹ ਅੱਡਣਾ।
ਇੰਨਾ ਨਹੀਂ ਪੀ ਹੋਣਾ।
ਉਹ ਇੰਨਾ ਨਹੀਂ ਪੀ ਹੋਣਾ, ਥੋੜਾ ਜਿਹਾ ਹੋਰ।
ਛੋਟੀ ਬੋਤਲ ਹੋਵੇ, ਪਤਲੀ।
ਠੰਡੇ ਵਾਲੀ।
ਮੋਹਰੇ ਤਿੱਖੀ ਜਿਹੀ ਹੋਵੇ।
ਠੰਡੇ ਵਾਲੀ ਛੋਟੀ ਲਿਆ ਭੈਣ।
ਆਪ ਤਾਂ ਫੜ ਲਿਆ, ਕੋਕ ਕੂਕ ਤਾਂ ਪੀਂਦਾ ਨਹੀਂ ਕੋਈ। ਤੂੰ ਪੀਂਦੀ ਆ ਕੋਕ? ਮੈਂ ਤਾਂ ਪੀਂਦਾ ਨਹੀਂ। ਇਹ ਤਾਂ ਖਾਲੀ ਜ਼ਹਿਰ ਆ ਕੋਕ।
ਆ ਦੂਆ ਲੈ ਆ।
ਲੈ ਫੈਂਟਾ ਪੀ ਲਓ।
ਫੈਂਟਾ ਲੈ ਆ।
ਫੈਂਟਾ ਪੀ ਲੈ।
ਨਹੀਂ, ਮੈਂ ਪੀਂਦਾ ਨਹੀਂ ਕੁਛ ਵੀ ਠੰਡਾ। ਇਹ ਪੀਣੇ ਹੀ ਚਾਹੀਦੇ, ਨੁਕਸਾਨ ਆ ਸਿਹਤ ਲਈ ਇਹ।
ਨਹੀਂ, ਇਹ ਮੇਰੀ ਗੱਲ ਸੁਣ, ਆਹ ਕੁੜੀ ਦੇ ਕੋਲ ਢੋਲ ਵਜਾਈ ਚਲੋ, ਉੱਠੀ ਨਹੀਂ, ਤੇਰਾ ਕਿੰਨਾ ਰੌਲਾ ਪਾਇਆ। ਉਹ ਓਏ, ਨੀਂਦ ਦੀ ਸੁੱਤੀ ਪਈ, ਸੁੱਤੀ ਪਈ ਆ।
ਐ ਕਿਹੜੀ ਫੀਮ ਦੀ ਡਲੀ ਫੜਾ ਕੇ ਪਲਾਈ ਆ?
ਤੂੰ ਹੀ ਪਾ ਦਿੰਦੇ।
ਇਹ ਹਾਰ ਉਹ ਤਾਂ ਕਿਹਦੀਆਂ ਫੋਟੋਆਂ ਤੋਂ ਲਾਏ ਆ, ਆਪਣੇ ਪੁਰਾਣੇ ਬਜ਼ੁਰਗਾਂ ਦੇ ਕਿਸੇ ਦੇ ਲਾਹ ਲੂਹ ਕੇ ਲੈ ਆਏ ਆ ਮੈਨੂੰ ਲੱਗਦਾ।
ਓਏ, ਐਵੇਂ ਫਸਗਨੇ।
ਆਹ ਹਾਰ ਕਿੱਥੋਂ ਲਿਆਂਦੇ ਆ?
ਉਹਨਾਂ ਦੇ ਵਿਆਹ ਦੇ ਆ।
ਕੁੜਾ ਕੁੜੀਏ, ਤੇਰਾ ਕੀ ਹਾਲ ਚਾਲ ਵਾ? ਸਤਿ ਸ੍ਰੀ ਅਕਾਲ, ਵਧਾਈਆਂ ਤੈਨੂੰ ਕੁੜੀ ਦੀਆਂ।
ਉਹ ਵਿਚਾਰੀ ਨੂੜੀ ਆ ਉਧਰ ਕੰਮ ਤੇ। ਇਹ ਮਾਸੀ ਲਿਆ, ਇੰਨੇ ਚਿਰ ਨੂੰ ਤਾਂ ਅੰਦਰ ਚੂਹੇ ਕੀ ਚੁੱਚ, ਸ਼ੇਰ ਦੌੜਦੇ ਹੋਣਗੇ ਭੁੱਖੇ। ਲਿਆ ਯਾਰ ਚੱਕ ਕੇ।
ਆ ਜਾ।
ਓ ਲਿਆ।
ਆ ਜਾ, ਮੱਤ ਕਾਹਨੂੰ ਮਾਰੀ ਜਾਂਦਾ ਐ? ਆ ਜਾ।
ਮੱਤ ਤੁਸੀਂ ਮਾਰ ਦਿੱਤੀ ਵਿਚਾਰੀ ਦੀ, ਐਡਾ ਹਾਰ ਪਾਤਾ ਗਲੇ 'ਚ।
ਚੱਲ ਕੋਈ ਨਾ, ਲਾਹ ਦੇਵਾਂਗੇ।
ਇਹ ਹਾਰ ਮੈਲਨੀਆਂ ਵਾਲੇ ਹਾਰ ਲੱਗਦੇ ਆ।
ਮੈਲਨੀਆਂ ਵਾਲੇ ਹੀ ਆ।
ਹੈਂ?
ਮੈਲਨੀਆਂ ਵਾਲੇ ਹੁੰਦੇ ਆ।
ਇਹ ਕਿਹਦੇ ਵਿਆਹ ਦੇ ਹਾਰ ਆ?
ਨਵਾਂ ਲਿਆਂਦਾ।
ਵਿਆਹ ਦੇ ਲੱਗਦੇ ਮੈਨੂੰ।
ਐਵੇਂ ਨਵਾਂ ਲਿਆ, ਤੂੰ ਤਾਂ ਮੈਂ ਗੱਲਾਂ ਕਰਦਾ।
ਉਹ ਤੂੰ ਉਹਨੂੰ ਪਿਲਾ, ਤੂੰ ਕਹ ਜਾਨ ਦੁੱਧ ਪੀਓ।
ਜਾਨ ਤਾਂ ਕਹਿਣਾ ਨਹੀਂ ਮੈਂ।
ਜੀਤੋ ਕਹਿ ਦੇ ਫੇਰ।
ਜੀਤੋ ਕਹਿ ਦੇਣਾ ਮੈਂ।
ਪਿਲਾ ਦਿੰਦੀ ਆ। ਮਾਮਾ, ਤੈਨੂੰ ਕੀ ਲੱਗਦਾ, ਉਹਨਾਂ ਨੂੰ ਦੁੱਧ ਨਹੀਂ ਪਿਲਾਉਣਾ ਆਉਂਦਾ? ਉਹਨੇ ਸਭ ਕੁਝ ਪਿਲਾਇਆ ਇਹਨਾਂ ਨੇ, ਦੇਖੀ ਹੁਣ ਇਹ।
ਮੇਰੀਆਂ ਬਾਹਾਂ ਨਹੀਂ ਦੁਖਦੀਆਂ।
ਉਹ ਮਾਸੜ ਨੇ ਪਿਲਾ ਲੈਣਾ, ਲੈ ਦੱਸ। ਮਾਸੜ ਨੇ ਕਿਤੇ ਦੁੱਧ ਨਹੀਂ ਪਿਲਾਇਆ, ਇਹੀ ਕੁਛ ਕੀਤਾ ਇਹਨਾਂ ਨੇ। ਦੇਖੀ ਹੁਣੇ 1 ਮਿੰਟ 'ਚ ਦੇਖੀ ਜਾਈਂ। ਜੇ ਇੱਕ ਤਿਪਕਾ ਵੀ ਬਾਹਰ ਡੋਲ੍ਹ ਦਿੱਤਾ, ਮੋਹਨ ਨਾ ਆਖਿਓ। ਦੇਖਿਓ ਮੂਹਰੇ ਰੱਸੀ ਆ ਮੋਹਨ ਜੀ। ਉਹ ਉੱਪਰ ਬਹਿ ਕੇ ਹੋਣਾ, ਹੋਰ ਕਿੱਦਾਂ ਪਿਲਾ ਹੋਣਾ? ਦੇਖ ਲਈ ਦੁੱਧ ਪਿਲਾਉਂਦੇ ਕਿੱਦਾਂ। ਲੈ ਗੋਪੀ, ਤੂੰ ਕਿਤੇ ਉੱਤੇ ਸਮਝਦਾ ਇਹਨਾਂ ਨੂੰ।
ਓਏ ਚੋਣੀ ਵੀ ਆ ਸ਼ਾਮ ਨੂੰ।
ਉਹ ਇਹ ਕਿਤੇ ਏਦਾਂ ਹੀ ਆ, ਦੇਖੀ ਤਾਂ ਦੁੱਧ ਪਿਲਾਉਂਦਾ, ਇਹੀ ਕੁਛ ਕੀਤਾ।
ਇਹ ਜੀਤੋ।
ਇਹੀ ਕੁਛ ਕੀਤਾ ਇਹਨਾਂ ਨੇ।
ਆ ਜਾ, ਛੱਡ ਦੇ। ਓਏ, ਤੇਰੇ ਬੱਸ ਦੀ ਗੱਲ।
ਓਏ, ਇਹੀ ਲੈ ਮੇਰੀ ਰੱਸੀ।
ਗਈ ਜਵਾਨੀ ਬਸ, ਗਿਆ ਆਇਆ ਕੰਮ।
ਗਈ ਜਵਾਨੀ, ਗਿਆ ਬੁਢਾਪਾ।
ਇੱਧਰ ਦੇਖ, ਇਹ ਆ ਦੇਖ।
ਆਹ ਦੇਖ,
ਆ ਦੇਖ।
ਆ ਵੇ, ਇਹ ਏਦਾਂ, ਇਹ ਬਸ, ਬਸ।
ਇਹ ਆਹ।
ਕੱਚੇ ਲੈ ਜਾਈਏ, ਹੈ ਨਾ? ਕੱਚੇ ਲੈ ਜਾਈਏ।
ਕੱਚੇ ਨਹੀਂ, ਇੱਥੇ ਬਣਾ ਹੋ ਜਾਣਾ।
ਨਹੀਂ, ਕੱਚਾ ਥਾਂ ਹੀ ਹੈ ਨਹੀਂ ਕਿਤੇ।
ਕਿਤੇ ਪੈਰ ਤਿਲਕਦੇ ਆ।
ਹਾਂ।
ਸਾਨੂੰ ਕੱਢ ਦੋ ਘਰੋਂ ਬਾਹਰ, ਧੱਕੇ ਮਾਰੋ। ਆ ਜਾ, ਕੱਚੇ ਚੱਲਦੇ ਆ। ਕੱਢ ਜੋ। ਕਿਆ ਹੈਗਾ ਤਾਂ ਹੈ।
ਆਹੋ, ਉੱਤੇ ਲੈ ਜਾ।
ਉੱਪਰ ਬੂਟੇ ਨੂੰ ਭਾਂਡੇ।
ਆ ਜਾ, ਆ ਜਾ, ਆ ਜਾ।
ਝਾੜ ਦੇ ਨਾ। ਝਾੜ ਦੇ।
ਘੁੰਮੀ ਜਾਂਦੇ। ਆ ਜਾ ਵੇ, ਆ ਜਾ। ਇਹ ਤਾਂ ਸ਼ੌਂਕ ਨਾਲ ਰੱਖੀ ਆ, ਨਾਲ ਨਾਲੇ ਰਹੂਗੀ।
ਨਾ ਰੋ। ਆ ਦੇਖ ਲਓ ਜੀ, ਮਗਰੇ ਆ ਗਈ। ਬੜਾ ਰਾਣੇ ਮਗਰੇ ਆ ਗਈ।
ਆ ਗਈ, ਆ ਗਈ, ਆ ਜਾ, ਆ ਜਾ, ਆ ਜਾ।
ਕੁੜੀ ਨੂੰ ਨਾ ਨਾਲ।
ਆ ਲੈ ਲਓ ਵਿਚਾਰੀ ਨੂੰ ਪਹਿਲਾਂ।
ਆ ਜਾ, ਆ ਜਾ।
ਆ ਜਾ।
ਇੱਥੇ ਬੰਨ੍ਹ ਦੇ, ਇੱਥੇ।
ਹਾਂ? ਚਾਹ ਬਣਾ ਲੈ। ਕਿਹੜਾ?
ਤੁਹਾਡਾ ਦੁੱਧ ਕਹਿੰਦੀ ਆ।
ਚੱਲ, ਆਇਆ ਚਲੀਏ। ਆਇਆ ਮੇਰਾ ਪੁੱਤ, ਚੱਲ ਆਇਆ।
ਜਾ ਮੰਮੀ ਮੇਰਾ ਲਾਭ ਹੋ ਜੂਗਾ।
ਆਜਾ, ਆਜਾ। ਚੱਲ ਆਜਾ।
ਉਹ ਤਾਂ ਥਾਂ ਵਧੀਆ ਮਿਲਿਆ ਵਾ।
ਹਾਂ, ਠੰਡਾ। ਪੱਥਰ ਠੰਡਾ ਹੁੰਦਾ ਹੈ ਨਾ ਯਾਰ।
ਉੱਪਰ ਪੱਖਾ ਚੱਲਦਾ ਤਾਂ ਐਂ।
ਉਹ ਪੱਥਰ ਵੀ ਠੰਡਾ ਹੁੰਦਾ ਥੱਲੇ। ਆ ਜਾ। 150 ਇਹਨੂੰ ਪਿਆਰ ਤਾਂ ਦੇ ਦੇ। ਉਹ ਨਹੀਂ, ਨਹੀਂ ਭਈਆ, ਬਣਦਾ ਹੁੰਦੇ ਤਾਂ ਬਾਹਰ ਦੀ ਨਹੀਂ ਇਹ।
ਪੈਸੇ ਲੈਣੇ ਆ।
ਲਓ, ਲਓ, ਲਿਆਓ, ਲਿਆਓ। ਬਣਦਾ, ਲਿਆਓ 150।
ਉਹ ਵੀ ਲੈ ਲਾ।
ਯਾਰ, ਪ੍ਰਾਹੁਣੇ ਆਏ ਆ, ਪ੍ਰਾਹੁਣਿਆਂ ਨੂੰ ਬੰਦਾ ਦਿੰਦਾ ਹੁੰਦਾ।
ਆ ਕੋਈ ਨਾ, ਪ੍ਰਾਹੁਣੇ ਤਾਂ ਰੋਜ਼ ਆਉਂਦੇ ਆ।
ਤੇਰੇ ਵਰਗੇ।
ਏ ਮਾਸੀ ਆ ਜਾ। ਕੱਟੀ ਵੀ ਉਹਨੇ ਦਾ, ਇਹਨੂੰ ਦੇ।
ਮੈਂ ਮੁੰਡਿਆਂ ਨੂੰ ਦੇਣਾ।
ਇਹਨੂੰ ਦੇ ਪਹਿਲਾਂ।
ਮੁੰਡਿਆਂ ਨੂੰ ਦੇਣਾ।
ਪਹਿਲਾਂ ਇਹਨੂੰ ਦੇ।
ਉਹ ਮੁੰਡਿਆਂ ਨੇ ਲਿਆਈ ਆ।
ਆਇਆ ਵੇ ਪਾਪੀਆ।
ਪਾਪੀ ਪੂਪੀ ਕੋਈ ਨਹੀਂ।
ਲੈ ਫੜਾ 100 ਰੁਪਏ, ਮੁੰਡਿਆਂ ਨੂੰ ਦੇਣਾ ਆ।
ਐਵੇਂ ਦੇਣਾ ਆ, ਇਹਦਾ ਕੱਟੀ ਦਾ। ਹਾਂ, ਲੈ ਕੇ ਆ ਮੁੰਡਿਆਂ ਦਾ। ਇਹਦਾ ਕੱਟੀ।
ਚੱਲ ਵੀ ਚੱਲ, ਚੱਲ।
ਚੱਲ, ਇੱਕ ਬੋਰੀ ਖਲ ਦੀ ਦਾ ਜੁਗਾੜ ਹੋ ਗਿਆ। ਜੁਗਾੜ ਕਿਤੇ 100 ਰੁਪਏ ਦੀ ਬੋਰੀ। ਸਾਰੇ ਰਿਸ਼ਤੇਦਾਰਾਂ ਦੇ ਲੈ ਲਈਏ। ਆ ਹਲੇ ਅੰਦਰ ਗਰਮੀ, ਇਰੀਟੇਟ ਹੋਣਾ ਇੰਨੀ ਗਰਮੀ ਦੇ ਵਿੱਚ। ਹਲੇ 150 ਇਹਨਾਂ ਨੂੰ ਵੀ ਦੇਣਾ ਆ ਮਾਸੀ ਨੇ, ਸਾਰਿਆਂ ਨੂੰ ਦੇਣਾ, ਸਾਰਿਆਂ ਨੂੰ ਦੇ ਲੈਣ ਦੇ। ਏ ਮਾਸੀ ਆ ਜਾ। ਏਸੀ ਲਾ, ਏਸੀ। ਕਰ ਗਏ। ਨਹੀਂ, ਨਹੀਂ, ਬਸ, ਬਸ, ਮੈਂ ਇੱਥੇ ਹੀ ਆ। ਲੈ ਲੈ, ਲੈ ਲੈ, ਕੋਈ ਜ਼ਿਆਦਾ ਨਹੀਂ, ਥੋੜਾ ਹੀ ਆ। ਸ਼ੁਕਰ ਕਰ ਕਿਤੇ 50 ਓਏ, ਸ਼ੁਕਰ ਕਰ ਕਿਤੇ 50 ਤੇ ਹੀ ਨਹੀਂ ਆ ਗਏ, 500 ਤੇ।
ਨਹੀਂ, ਨਹੀਂ ਮਾਸੀ, ਰਹਿਣ ਦੇ। ਨਹੀਂ, ਕੋਈ ਨਹੀਂ, ਫੇਰ ਆਵਾਂਗੇ, ਫੇਰ ਲੈ ਜਾਵਾਂਗੇ। ਉਹ ਨਹੀਂ, ਫੇਰ ਆ ਜਾਵਾਂਗੇ।
ਫੜ ਲੈ, ਫੜ ਲੈ।
ਸ਼ੁਕਰ ਕਰ ਮਾਸੀ, 50 ਤੇ ਨਹੀਂ ਆ ਗਈ, 100 ਤੇ ਹੀ ਆ। ਤੇ 500 ਤੋਂ 100 ਤੇ ਆ ਗਈ।
ਕੋਈ ਗੱਲ ਨਹੀਂ, ਪਿਆਰ ਮਾਵਾਂ ਦਾ 10 ਰੁਪਏ ਬਹੁਤ ਹੁੰਦਾ।
100, 100, ਹਾਂ।
ਮਾਸੀ ਨੇ ਤਾਂ ਭਾਵੇਂ ਪਿਆਰ ਖਾਦੀ ਦੇ।
ਫਿਰ ਬੋਲੋ।
ਆ ਜਾ, ਆ ਜਾ, ਆ ਜਾ। ਉਹਨੂੰ ਪਤਾ ਸਾਰਾ।
ਬੇ ਹੁਣ ਆਹ ਸ਼ੀਸ਼ਾ ਨਾ ਭੰਨ
ਚੱਲ ਮੰਮੀ ਕੋ ਜਾਣਾ ਤੇਰੀ ਕੋ।
ਇਹ ਕਰੋ ਨਾ।
ਏ ਤੂੰ ਮਾਸੀ ਵਿੱਚ ਕੀ ਕਰਦੀ ਪਿੱਛੇ?
ਮੈਂ ਪੈਰ ਆ ਆਏ ਮੈਂ ਭੰਨ ਨਾ ਦੇ। ਹਾਏ ਨਹੀਂ ਮੈਂ ਐ ਚਾਦਰ ਵਿਛਾਈ ਹੁਆ ਵਿੱਚ।
ਕਿਦਾਂ? ਆਏ ਤਾਕੀ ਫੜ ਤੂੰ।
ਲੈ ਫੜ ਲਈ ਤਾਕੀ। ਹੁਣ ਬਿਠਾ ਲਾ ਚੱਜ ਨਾਲ। ਚੱਲ ਚੱਲ ਆਪਣੀ ਮਾਂ ਕੋਲ ਨੂੰ।
ਯਾਰ ਆਈ ਲਾ ਪੈਰ ਦੇ ਤਾਂ ਮੇਰੇ ਥੱਲੇ।
ਚੱਲ ਬਹਿ ਜਾ।
ਬਹਿ ਜਾ ਇੱਥੇ।
ਫੜ ਲੈ ਮਨੀ ਇੱਧਰੋਂ ਇਹਨੂੰ।
ਚੱਲ।
ਰਾਣੋ ਨੇ ਕਿੱਥੇ ਬਹਿਣਾ?
ਰਾਣਾ ਪਹਿਲਾਂ ਇਹਨੂੰ ਤਾਂ ਬਿਠਾ ਲਓ ਜੀਤੋ ਨੂੰ।
ਜੀਤੋ ਬਹਿ ਜਾਊਗੀ ਕੋਈ ਨਾ। ਵੇ ਆ ਖੜੀ ਦੇਣੀ ਆ ਕੀ ਕਰ। ਜਾ ਰਾਣੋ ਬਹਿ ਜਾ। ਨੀ ਰਾਣੋ ਦੇਖੀ ਆ ਕੇ ਦੇਖ। ਇਹ ਦੇਖਦੀ ਦੇਖੀ।
ਬਾਏ ਕਰਦੇ ਜੀ। ਓਹੋ ਜੀਤੋ ਨੇ ਪਿਆਰ ਦੇ ਦਿੱਤਾ।
ਚੱਲ ਕੋਈ ਨਾ।
ਹੁਣ ਕਿੱਦਾਂ ਆਊ?
ਚਾਦਰ ਦੇਈ ਆ।
ਗੱਡੀ ਛੀ ਕਰਤਾ।
ਨਿਆਣੀ ਆ।
ਏ ਮਾਸੀ ਇਹਦਾ ਡਾਈਪਰ ਲਿਆ ਅੰਦਰੋਂ।
ਹਾਂ। ਲੱਗਦਾ ਡੈਪਰ ਕੇ ਲਾ ਇੱਥੇ।
ਉਹ ਮਾਸੀ ਡੈਪਰ ਲੈ ਕੇ ਆ, ਜੀਤੋ ਦਾ ਭੂਤ ਕਰਤਾ ਆ।
ਲਿਆਉਣੀ ਆ ਲਿਆਉਣੀ ਆ।
ਉਹ ਪਿਆਰ ਦਿੱਤਾ ਦੇਖ ਕੇ ਪਟਾਕਾ ਨਾ ਲੱਗਦਾ ਜੇ।
ਕੀ ਮਾਰਦਾ ਨਹੀਂ ਆ।
ਇਹ ਛਾਲ ਮਾਰ। ਓਏ!
ਮੈਂ ਸੱਚੀ ਮਾਰਦਾ ਨਹੀਂ ਆ।
ਤੁਸੀਂ ਛਾਲ ਮਾਰਨੀ ਮਾਰ ਦਿਓ, ਬਾਅਦ ਚ ਮਾਰ ਦਿਓ, ਜੇ ਕੱਟੀ ਬਾਹਰ ਡੈਪੇ ਮੱਝ ਨਹੀਂ ਮਿਲਣੀ। ਤੇਰੇ ਮੈਂ ਤਾਕੀ ਲਾ।
ਸਹੀ ਗੱਲ ਆ।
ਹਾਂ ਬੜੀ ਛਾਲ ਮਾਰ ਦੇਣੀ ਕਿੱਡੀ, ਮੈਂ ਕਹਿੰਦਾ ਓਲੰਪਿਕ ਜਿੱਤੀ ਓ ਆਮਾ ਤੂੰ।
ਆਰਾਮ ਦਾ
ਬਹਿ ਜਾ ਜਾਨ, ਹੱਲੇ ਆਏ ਨਹੀਂ।
ਕੰਮ ਕਰ ਆਪਣਾ, ਬੁਲਾਇਆ ਨਾ ਮੈਨੂੰ।
ਲੈ ਤੈਨੂੰ ਨੇ ਬੁਲਾਉਣਾ ਹੀ ਨਹੀਂ।
ਜਦੋਂ ਜਿਹੜੇ ਕੰਮ ਹੁੰਦੇ ਟੇਢੇ ਹੁੰਦੇ ਤੇਰੇ ਹਰ ਵੇਲੇ।
ਜੱਗੋ ਬਾਰੇ ਆ।
ਹਾਂ, ਮੈਂ ਐਵੇਂ ਆਈ ਪਛਤਾਉਂਦੀ ਆ ਕਿ ਮੈਂ ਤਾਂ ਨਾਲ ਤੁਹਾਡੇ।
ਯਾਰ ਤੈਨੂੰ ਅੰਮਾ ਕਹਿੰਦਾ ਕੌਣ ਸੀ?
ਮੈਂ ਕਹੀ ਵੀ ਜਾਂਦੀ ਤੁਸੀਂ ਜਾਇਓ ਮੈਨੂੰ ਨਾਲ ਜਾਵੋ।
ਤੈਨੂੰ ਤਾਂ ਜਦੋਂ ਪਤਾ ਲੱਗਦਾ ਬੇਬੀ ਡਾਲ ਦੇ ਜਾਣਾ, ਤੂੰ ਤਾਂ ਮਿੰਟ ਮਾਰਦੀ ਆ ਤਿਆਰ ਹੋਣ ਨੂੰ।
ਤੈਨੂੰ ਮੈਂ ਤਾਂ ਗੱਲ ਦੱਸਾਂ, ਮਾਸੀ ਕਿਹਾ ਕਰਨ ਵਾਲੇ
ਇਹ ਕੱਲ ਕੱਲ ਝੂਠ ਕਿੱਦਾਂ ਬੋਲੀ
ਤਮੀਜ਼ ਨਾਲ ਬੋਲਣ ਵਾਲੇ।
ਭੈਣ ਤੇਰੀ ਅੰਮਾ?
ਪੈ ਝੂਠ ਕੱਲ ਜਿੰਨਾ ਮਰਜ਼ੀ ਝੂਠ ਉਹਦੇ ਕੋ।
ਚੱਲਾ ਕੰਮ ਕਰ ਆਪਣਾ, ਬਹੁਤਾ ਨਾ ਬਕਵਾਸ ਕਰ ਕੁੱਤੇ ਵਾਲੀ।
ਲੈ ਕੁੱਤੇ ਵਾਲੀ ਕਿਹੜੀ ਬਕਵਾਸ ਆ?
ਹਾਂ।
ਆਹ ਦੇਖ ਲੈ ਆਰਾਮ ਨਾਲ ਪਈ ਐ, ਇਹਨੂੰ ਕੋਈ ਫਰਕ ਨਹੀਂ, ਜਿੱਥੇ ਮਰਜ਼ੀ ਲੈ ਜਾਓ।
ਨਾ।
ਉੱਪਰ ਆ ਜੀ ਉਹਦਾ ਸਾਹਮਣਾ।
ਆ ਸ਼ਾਮ ਨੂੰ ਇਹ ਲਾਂਟੇ ਲੈ ਕੇ ਜਾਣੀ, ਲਾਂਟੇ ਸ਼ਾਪਿੰਗ ਕਰਾ ਕੇ ਲਿਆਉਣੀ ਐ ਇਹਦੇ ਲਈ।
ਮੈਨੂੰ ਤਾਂ ਇਹ ਨਹੀਂ ਸਮਝ ਆ।
ਜਾਨ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਜਾਨ ਬਹਿ ਜਾਓ।